ਮਹਾਰਾਜ ਦਾ ਜਨਮ ਦਿਹਾੜਾ ਆ ਰਿਹਾ ਤੇ ਆਪਾਂ ਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਦੀ ਗੱਲ ਕਰਾਂਗੇ, ਕਿਉਂਕਿ ਦੇਖੋ ਸਾਢੇ ਛੇ ਸੌ ਸਾਲ ਬੀਤ ਗਏ, ਥੋੜੇ ਨਹੀਂ ਹੁੰਦੇ ਸਾਢੇ ਛੇ ਸੌ ਸਾਲ, ਕੋਈ ਛੇ ਸੌ ਸਾਲ ਜਾਂ ਛੇ ਸਾਲ ਹੀ ਬੀਤੇ ਹੋਣ ਤੇ ਕੋਈ ਫਰਕ ਨਹੀਂ ਪੈਂਦਾ, ਪਰ ਸਾਢੇ ਛੇ ਸੌ ਸਾਲ ਬੀਤ ਗਏ ਤੇ ਆਪਾਂ ਵੇਖੋ ਵੀ ਕਿੰਨੇ ਨਲਾਇਕ ਪੁੱਤ ਆ ਗੁਰੂ ਰਵਿਦਾਸ ਮਹਾਰਾਜ ਦੇ, ਵੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਵਿੱਚ ਗੁਰੂ ਪਾਤਸ਼ਾਹ ਦੇ ਚਾਲੀ ਸ਼ਬਦ ਆ, ਹਨਾ ਜੀ, ਤੇ ਸਾਢੇ ਛੇ ਸੌ ਸਾਲਾਂ ਵਿੱਚ ਸਾਨੂੰ ਉਹ ਚਾਲੀ ਸ਼ਬਦ ਹੀ ਸਮਝ ਨਹੀਂ ਆਏ।
ਜੀ।
ਵੀ ਸਾਡਾ ਇਹ ਕਹਿ ਲਈਏ ਵੀ ਸਾਡਾ ਜਿਹੜਾ ਬੌਧਿਕ ਜਿਹੜਾ ਵੀ ਸਾਡੀ ਸੋਚ ਆ ਉਹ ਕਿੰਨੀ ਨੀਵੇਂ ਪੱਧਰ ਦੀ ਆ। ਅਸੀਂ ਇੰਨੇ ਨਲਾਇਕ, ਇੰਨੇ ਨਲਾਇਕ ਆ ਵੀ ਸਾਨੂੰ ਸਮਝ ਹੀ ਨਹੀਂ ਆ ਰਿਹਾ ਵੀ ਗੁਰੂ ਮਹਾਰਾਜ ਨੇ ਕਿਹਾ ਕੀ ਆ, ਅਸੀਂ ਕਰ ਕੀ ਰਹੇ ਆ, ਉਹਨਾਂ ਸਾਨੂੰ ਕਿਹੜੇ ਰਸਤੇ ਵੱਲ ਤੋਰਿਆ ਸੀ ਤੇ ਆਪਾਂ ਕਿਹੜੇ ਰਸਤੇ ਵੱਲ ਜਾ ਰਹੇ ਆ।
ਜੀ।
ਆ ਤੁਸੀਂ ਵੀ ਇੱਕ ਵੀਡੀਓ ਮੇਰੇ ਖਿਆਲ ਨਾਲ ਦੇਖੀ ਹੋਣੀ ਆ, ਇੱਕ ਕੋਈ ਸ਼ਖਸ ਆ ਵੀ ਉਹ ਕਹਿ ਰਿਹਾ ਸੀ ਵੀ ਜੇਕਰ ਕਿਸੇ ਨੇ ਹੁਣ ਫਲੈਕਸ ਬੋਰਡ ਤੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੂੰ ਭਗਤ ਲਿਖਿਆ ਤੇ ਉਸ ਦੀ ਆਪਾਂ ਧੌਣ ਘਰ ਜਾ ਕੇ ਵੱਢਾਂਗੇ।
ਹੂੰ। ਹੂੰ।
ਤੇ ਮੈਨੂੰ ਬੜੀ ਹੈਰਾਨੀ ਹੋਈ, ਹੈਰਾਨੀ ਮੈਨੂੰ ਇਸ ਗੱਲ ਦੀ ਨਹੀਂ ਹੋਈ ਵੀ ਉਹ ਗੁਰੂ ਮਹਾਰਾਜ ਨੂੰ ਭਗਤ ਕਹਿਣਾ ਬਰਦਾਸ਼ਤ ਨਹੀਂ ਕਰਦੇ, ਸੁਣਨਾ ਬਰਦਾਸ਼ਤ ਨਹੀਂ ਕਰਦੇ। ਇੱਕ ਪਾਸੇ ਤੇ ਭਾਜੀ ਆਪਾਂ ਕਹਿ ਦਿੰਦੇ ਆ ਵੀ ਗੁਰੂ ਰਵਿਦਾਸ ਮਹਾਰਾਜ ਜਗਤ ਗੁਰੂ ਆ, ਹਨਾ ਜੀ।
ਹਾਂਜੀ।
ਤੇ ਦੂਜੇ ਪਾਸੇ ਇਹੋ ਲੋਕ ਹੀ ਰੌਲਾ ਪਾਉਂਦੇ ਕਿ ਸਾਡੇ ਗੁਰੂ ਰਵਿਦਾਸ, ਸਾਡੇ। ਫਿਰ ਇੱਕ ਪਾਸੇ ਤੇ ਆਪਾਂ ਕਹਿ ਤਾ ਵੀ ਜਗਤ ਗੁਰੂ, ਫਿਰ ਜਦੋਂ ਜਗਤ ਗੁਰੂ ਬਣ ਗਏ ਫਿਰ ਉਹ ਚ ਸਾਡੇ ਤੁਹਾਡੇ ਦਾ ਫਰਕ ਹੀ ਮਿਟ ਗਿਆ,
ਹੂੰ।
ਹਨਾ ਜੀ। ਫਿਰ ਤੇ ਜਦੋਂ ਜਗਤ ਗੁਰੂ ਬਣ ਗਏ ਫਿਰ ਸਾਡਾ ਤੇ ਤੁਹਾਡਾ ਤੇ ਕੋਈ ਮਤਲਬ ਹੀ ਨਹੀਂ ਬਣਦਾ ਕਹਿਣ ਦਾ। ਫਿਰ ਨਾਲੇ ਜੇਕਰ ਆਪਾਂ ਇੰਨੀ ਗੱਲ ਕਹਿ ਰਹੇ ਹਾਂ, ਮੈਂ ਇਹ ਜਿੰਨੇ ਵੀ ਲੋਕ ਐਸੀ ਮੱਤ ਰੱਖਦੇ ਆ ਜਾਂ ਜਿਹੜੇ ਅੱਜ ਕੱਲ੍ਹ ਫੇਸਬੁੱਕ ਤੇ ਜਾਂ ਕਿਤੇ ਵੀ ਸੋਸ਼ਲ ਮੀਡੀਆ ਤੇ ਰੌਲਾ ਪਾ ਰਹੇ ਆ ਵੀ ਜਿੰਨੇ ਭਗਤ ਲਿਖਿਆ ਉਹਨੂੰ ਜੁੱਤੀ ਫੇਰਾਂਗੇ, ਫਲਾਣ ਕਰਾਂਗੇ, ਏਦਾਂ ਕਰਾਂਗੇ, ਹਨਾ ਜੀ। ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਆ ਜਾਂ ਐਸੀ ਮਾਨਸਿਕਤਾ ਵਾਲੇ ਲੋਕਾਂ ਨੂੰ ਪੁੱਛਣਾ ਚਾਹੁੰਦਾ ਆ ਕਿ ਜਦੋਂ ਭਾਈ ਇਹਨਾਂ ਲੋਕਾਂ ਨੂੰ ਆਪਾਂ ਕਹੀਏ ਨਾ ਵੀ ਤੁਸੀਂ ਸਿੱਖ ਬਣ ਜਾਓ, ਅੰਮ੍ਰਿਤ ਛਕੋ, ਖੰਡੇ ਬਾਟੇ ਦੀ ਪੌਲ ਛਕੋ, ਭਾਈ ਸਿੱਖੀ ਤੁਹਾਡੀ ਆ, ਗੁਰੂਆਂ ਨੇ ਤੁਹਾਡੇ ਵਾਸਤੇ ਸ਼ਹੀਦੀਆਂ ਪ੍ਰਾਪਤ ਕੀਤੀਆਂ, ਹਨਾ ਜੀ, ਸਾਰਾ ਕੁਝ ਤੁਹਾਡਾ ਆ, ਮਤਲਬ ਕਿ ਸਾਮਰਾਜ ਇਹ ਤੁਹਾਡਾ ਆ ਤੇ ਦੂਜਿਆਂ ਨੇ ਕਬਜ਼ਾ ਕਰ ਲਿਆ। ਇਹ ਲੋਕ ਪਤਾ ਕੀ ਆਖ ਦਿੰਦੇ ਆ ਅੱਗੋਂ ਵੀ ਲੈ ਹਾੜਨਾ ਤੇ ਵਿਤਕਰਾ ਹੁੰਦਾ, ਸਾਨੂੰ ਤੇ ਗੁਰੂ ਘਰ ਚ ਨਹੀਂ ਵੜਨ ਦਿੱਤਾ ਜਾਂਦਾ, ਸਾਨੂੰ ਗੁਰੂ ਗ੍ਰੰਥ ਸਾਹਿਬ ਨੀ ਦਿੱਤਾ ਗਿਆ, ਸਾਡੇ ਕੋਲ ਦਾਲ ਦੀ ਬਾਲਟੀ ਖੋਲੀ। ਤੇ ਮੈਂ ਕਹਿੰਦਾ ਵੀ ਇਹੋ ਜਿਹੀ ਗਰਮੀ ਜਾਂ ਇਹੋ ਜਿਹੇ ਬੋਲ ਤੁ ਤੁਹਾਡੇ ਕੋਲ ਉੱਥੇ ਨੀ ਉਹਦੀ ਧੌਣ ਵੱਢੀ ਗਈ ਜਾਤ ਹੰਕਾਰੀ ਦੀ,
ਹੂੰ, ਉੱਥੇ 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 ਨਿਮਾਣੇ ਜਿਹੇ ਬਣ ਜਾਂਦੇ ਵਿਚਾਰੇ, ਵਿਚਾਰੇ ਜਿਹੇ ਬਣ ਕੇ ਬਹਿ ਜਾਂਦੇ ਉੱਥੇ।
ਹਨਾ ਜੀ। ਹਾਂ, ਉੱਥੇ ਨਿਮਾਣੇ ਨੀ, ਉੱਥੇ ਨਪੁੰਸਕ ਡਰਪੋਕ, ਮੈਂ ਤੇ ਇਹ ਕਹਾਂਗਾ ਉੱਥੇ ਨਪੁੰਸਕ ਡਰਪੋਕੜਾ ਵਾਂਗੂ ਐਸ ਨੂੰ ਏਦਾਂ ਦੌੜੇ ਜਿਵੇਂ ਉਹ ਕਹਿ ਲਈਏ ਪੰਜਾਬੀ ਚ ਉਹ, ਉਹ ਕੀ ਉਹਨੂੰ ਕਹਿੰਦੇ ਹੁੰਦੇ, ਬਾਂਦਰ ਦੀ ਪੂਛ ਨੂੰ ਅੱਗ ਲੱਗੀ ਦੌੜ ਜੇ, ਉਹ ਹਿਸਾਬ ਇਹਨਾਂ ਲੋਕਾਂ ਦਾ ਵੀ ਜਿੱਥੇ ਤੁਸੀਂ ਆਪਣੀ ਕਹਿ ਲਈਏ ਵੀ ਹਿੰਮਤ ਆਪਣਾ ਆਪਣਾ ਰਵਿਦਾਸੀਆਪਣ, ਜਿਵੇਂ ਮੈਂ ਕਹਿੰਦਾ ਕਿ ਮੈਂ ਰਵਿਦਾਸੀਆ, ਰਵਿਦਾਸੀਆ ਕੌਣ ਹੈ ਅਸਲ 'ਚ?
ਹੂੰ। ਹੂੰ।
ਅਸਲ 'ਚ ਰਵਿਦਾਸੀਆ ਕੋਈ ਇੱਕ ਜਾਤ ਜਾਂ ਕੋਈ ਕੌਮ ਨਹੀਂ ਆ। ਰਵਿਦਾਸੀਆ ਉਹ ਆ ਅਸਲ 'ਚ ਜਿਹੜਾ ਗੁਰੂ ਰਵਿਦਾਸ ਮਹਾਰਾਜ ਦੇ ਕਈ ਸਿਧਾਂਤਾਂ ਤੇ ਪਹਿਰਾ ਦੇ ਰਿਹਾ ਆ, ਉਹ ਰਵਿਦਾਸੀਆ। ਇਹ ਨਹੀਂ ਵੀ ਕੋਈ ਉਹ ਰਵਿਦਾਸੀਆ ਘਰ ਪੈਦਾ ਹੋ ਗਿਆ ਤੇ ਉਹ ਮੰਨਣ ਜੀਸੂ ਨੂੰ ਦਿਆ ਜਾਂ ਉਹ ਪੀਰਾਂ ਵੱਲ ਜਾਂਦਾ ਜਾਂ ਜਗਰਾਤੇ ਕਰਦਾ ਤੇ ਉਹ ਰਵ- ਉਹਨੂੰ ਰਵਿਦਾਸੀਆ ਥੋੜ੍ਹਾ ਆਪਾਂ ਕਹਿ ਸਕਦੇ ਹਾਂ। ਰਵਿਦਾਸੀਆ ਤੇ ਉਹ ਆ ਜਾਂ ਸਿੱਖ ਉਹ ਆ ਜਿਹੜਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ ਪਹਿਰਾ ਦੇ ਰਿਹਾ। ਹੁਣ ਇਹ ਲੋਕ ਕਿੱਡੇ ਨਪੁੰਸਕ ਲੋਕ ਹੋਣਗੇ ਜਿਹੜੇ ਅਸਲ 'ਚ ਮੁੱਦਾ ਇਹ ਆ ਵੀ ਤੁਸੀਂ ਕਹਿੰਦੇ ਭਗਤ ਨਹੀਂ ਆਪਾਂ ਬਰਦਾਸ਼ਤ ਕਰਨਾ ਸੁਣਨਾ, ਹਨਾ। ਫਿਰ ਭਗਤ ਤੇ ਤੁਸੀਂ ਨਹੀਂ ਲਿਖਿਆ, ਮੈਂ ਨਹੀਂ ਲਿਖਿਆ, ਜਾਂ ਕੋਈ ਸੌ ਸਾਲ ਪਹਿਲੇ ਕਿਸੇ ਆਮ ਵਿਅਕਤੀ ਨੇ ਲਿਖਿਆ।
ਹਾਂਜੀ
ਭਗਤ ਤੇ ਭਾਈ ਸਤਿਗੁਰੂ ਸੱਚੇ ਪਿਤਾ ਪ੍ਰਮਾਤਮਾ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਨੇ ਲਿਖਿਆ, ਹਨਾ ਜੀ। ਫਿਰ ਜਦੋਂ ਉਹਨਾਂ ਨੇ ਬਾਣੀ ਇਹ ਲਿਖੀ ਭਗਤ, ਅਹ ਜਿਵੇਂ ਮੰਨ ਲਓ ਕਿਸੇ ਗੁਰੂ ਮਹਾਰਾਜ ਦੀ ਬਾਣੀ ਆਉਂਦੀ ਆ, ਸਾਡੇ ਲਈ ਸਾਰੇ ਗੁਰੂ ਹੀ ਆ ਮੇਰੇ ਖਿਆਲ ਨਾਲ, ਮੇਰੇ ਲਈ ਤੇ ਸਾਰੇ ਗੁਰੂ ਹੀ ਆ।
ਹਾਂਜੀ
ਮੈਂ ਤੇ ਕਦੀ ਇਹੋ ਜਿਹੀ ਕਹਾਣੀ ਵੰਡ ਕਰਦਾ ਹੀ ਨਹੀਂ ਵੀ ਉਹਦੀ ਗੁਰਬਾਣੀ ਨਹੀਂ ਪੜ੍ਹਨੀ ਜਾਂ ਉਹ ਗੁਰੂ ਮੇਰੀ ਯਾਦ ਦਾ ਨਹੀਂ, ਜਾਂ ਆਹ ਗੁਰੂ ਮੇਰੀ ਯਾਦ ਦਾ ਮੈਨੂੰ ਜ਼ਿਆਦਾ ਪਿਆਰ ਕਰਦਾ ਹੈ ਜਾਂ ਉਹਨੂੰ ਮੈਂ ਘੱਟ ਪਿਆਰ ਕਰਦਾ ਹਾਂ।
ਜੀ
ਤੇ ਇਹ ਤੇ ਫਿਰ ਵੇਖਿਆ ਜਾਵੇ ਵੀ ਅਸਲ 'ਚ ਇਹ ਜਿਹੜੇ ਲੋਕ ਆ ਡੇਰਾਵਾਦੀ ਲੋਕ, ਜਿਹੜੇ ਵਿਹਲੜ ਸਾਧਾਂ ਦੇ ਖਰੋੜੇ ਚੱਟ ਚੱਟ ਕੇ ਇਹਨਾਂ ਦੀ ਮੱਤ ਵੱਜ ਚੁੱਕੀ ਆ, ਮੱਤ ਪੱਖੋਂ ਇੰਨੇ ਕੁ ਇਹ ਕਮਜ਼ੋਰ ਆ ਵੀ ਮੱਤ ਇਹਨਾਂ ਦੀ ਹੈਗੀ ਨਹੀਂ, ਇਹਨਾਂ ਦੇ ਦਿਮਾਗ 'ਚ ਤੂੜੀ ਭਰੀ ਆ, ਇਹਨਾਂ ਨੂੰ ਇੰਨੀ ਸਮਝ ਆ ਰਹੀ ਕਿ ਮੂਰਖੋ ਇਹ ਚੀਜ਼ ਦਾ ਵਿਰੋਧ ਕਰਕੇ ਤੁਸੀਂ ਤੇ ਪੰਜਵੇਂ ਪਾਤਸ਼ਾਹ ਦੇ ਵਿਰੋਧੀ ਬਣ ਗਏ।
ਉਹਦੇ ਤੁਸੀਂ ਉਹਦੇ ਵਿੱਚ ਪੜ੍ਹਿਓ ਗੁਰੂ ਰਵਿਦਾਸ ਜਿਨ੍ਹਾਂ ਨੂੰ ਅਸੀਂ ਗੁਰੂ ਕਹਿੰਦੇ ਆ, ਉਹ ਪਤਾ ਕੀ ਕਹਿੰਦੇ ਆ? ਹੁਣ ਉੱਥੇ ਤੁਹਾਨੂੰ ਪਤਾ ਲੱਗ ਜਾਂਦਾ ਭਗਤ ਦਾ ਮਤਲਬ ਕੀ ਆ।
ਹਾਂਜੀ
ਗੁਰੂ ਰਵਿਦਾਸ ਜੀ ਗ੍ਰੰਥ ਸਾਹਿਬ, ਮੈਂ ਬਾਹਰਲੇ ਕਿਸੇ ਗ੍ਰੰਥ ਦੀ ਬਾਣੀ ਦੀ ਹਵਾਲਾ ਨਹੀਂ ਦੇ ਰਿਹਾ, ਮੈਂ ਬਾਣੀ ਦੇ ਵਿੱਚੋਂ, ਗ੍ਰੰਥ ਸਾਹਿਬ ਦੇ ਵਿੱਚੋਂ ਚੌਦਾਂ ਸੌ ਤੀਹ ਅੰਗਾਂ ਦੇ ਵਿੱਚੋਂ ਉਹਦੇ ਵਿੱਚੋਂ ਹਵਾਲਾ ਦੇ ਰਿਹਾ। ਤੇ ਗੁਰੂ ਰਵਿਦਾਸ ਜੀ ਕਹਿੰਦੇ ਆ ਪੰਡਤ ਸੂਰ ਸਤਰਪਤ ਰਾਜਾ। ਹੁਣ ਪੰਡਤ ਜਿਹੜਾ ਆ ਆਪਣੇ ਆਪ ਨੂੰ ਕਹਿੰਦਾ ਵੀ ਮੈਂ ਪੰਡਤ ਵਾਂ, ਮੈਂ ਗਿਆਨੀ ਆ, ਹੈਨਾ। ਸੂਰ ਸੂਰਮਾ ਹੋ ਗਿਆ ਜਿਹੜਾ ਕਹਿੰਦਾ ਨਹੀਂ ਮੈਂ ਬਾਹੂਬਲੀ ਆ।
ਹਾਂਜੀ
ਫਿਰ ਛਤਰਪਤ ਰਾਜਾ, ਹੁਣ ਜਿਹਦੇ ਰਾਜੇ ਦੇ ਸਿਰ ਤੇ ਹੈ ਨਾ ਵੀ ਉਹ ਝੁੱਲਦੇ ਆ ਛਤਰ, ਹੈ ਨਾ।
ਪਤਾ ਚੱਲ
ਪੰਡਤ ਸੂਰ ਸਤਰਪਤ ਰਾਜਾ ਭਗਤ ਬਰਾਬਰ ਅਵਰ ਨਾ ਕੋਈ।
ਹਾਂਜੀ
ਉਹ ਕਹਿੰਦੇ ਵੀ ਕ੍ਰਾਂਤੀਕਾਰੀ ਬੰਦੇ ਤੋਂ ਉੱਪਰ ਕੋਈ ਨਹੀਂ ਹੈਗਾ।
ਵਾਹ ਜੀ
ਤੂੰ ਹੋ ਸਕਦਾ ਤੇਰੇ ਮਨ ਤੈਨੂੰ ਹੰਕਾਰ ਹੋਵੇ ਆਪਣੇ ਆਪ ਦਾ, ਉੱਚੀ ਜਾਤ ਦਾ, ਮੈਂ ਪੰਡਤ ਹਾਂ, ਮੈਂ ਬ੍ਰਹਮ ਗਿਆਨੀ ਹਾਂ, ਮੈਂ ਫਲਾਨਾ, ਤੈਨੂੰ ਮਾਣ ਹੋ ਸਕਦਾ, ਤੈਨੂੰ ਮਾਣ ਹੋ ਸਕਦਾ ਕਿ ਮੈਂ ਸੂਰਮਾ ਆ, ਤੇਰੇ ਤੂੰ ਮੇਰੇ ਤੋਂ ਤਕੜਾ ਹੋ ਸਕਦਾ, ਠੀਕ ਹੈ ਨਾ, ਤੁਸੀਂ ਮੇਰੇ ਤੋਂ ਜਾਂਚ ਤਕੜੇ ਹੋ ਸਕਦੇ ਆ। ਵਿਚਾਰਾਂ 'ਚ ਜੇ ਤੁਸੀਂ ਥੱਲੇ ਆ ਤਾਂ ਫਿਰ ਤੁਹਾਨੂੰ ਇੱਦਾਂ ਥੋੜ੍ਹੀ ਵੀ ਉਹ ਸਰੀਰ ਕਰਕੇ ਤਾਂ ਹੋ ਸਕਦੇ ਆ, ਵਿਚਾਰਾਂ ਕਰਕੇ ਨਹੀਂ ਕਹਿੰਦੇ।
ਬਿਲਕੁਲ
ਨਹੀਂ ਨਹੀਂ ਨਹੀਂ, ਮੈਂ ਗਲਤ ਨੂੰ ਗਲਤ ਕਹਿਣ ਦੀ ਹਿੰਮਤ ਰੱਖਦਾ। ਪੰਡਤ ਸੂਰ ਸਤਰਪਤ ਰਾਜਾ ਭਗਤ ਬਰਾਬਰ ਔਰ ਨਾ ਕੋਈ। ਹੁਣ ਉੱਥੇ ਪਰ ਇਹਨਾਂ ਨੂੰ ਤਾਂ ਮਤਲਬ ਇਹ ਆ, ਉਸ ਚੀਜ਼ ਨਾਲ ਕੋਈ ਮਤਲਬ ਨਹੀਂ। ਜਿਹੜੇ ਵਿਰੋਧ ਕਰਨ ਵਾਲੇ, ਮੈਂ ਉਹਨਾਂ ਬਾਰੇ ਵੀ ਤੁਹਾਨੂੰ ਦੱਸ ਦਿੰਦਾ।
ਜਿਹਦੀ ਤੁਸੀਂ ਗੱਲ ਉਹ ਵੀਡੀਓ ਤੁਸੀਂ ਸ਼ਾਇਦ ਪਾਈ ਸੀਗੀ ਇੱਕ, ਮੈਂ ਤੁਹਾਡੇ ਦੇਖਿਆ ਉੱਥੇ ਵੀਡੀਓ ਪ੍ਰੋਫਾਈਲ ਦੇ ਉੱਤੇ, ਤੇ ਉਹ ਵੀਡੀਓ ਪਾਉਣ ਵਾਲਾ ਜਿਹੜਾ ਸ਼ਖਸ ਵਾ ਨਾ, ਉਹਦੇ ਵਿੱਚ ਉਹ ਅੰਬੇਡਕਰ ਸੈਨਾ ਮੂਲ ਨਿਵਾਸੀ ਏਦਾਂ ਕਰਕੇ ਵੀ ਪੰਜਾਬ ਦਾ ਉਹ ਪ੍ਰਧਾਨ ਵਾ। ਹੁਣ ਅੰਬੇਡਕਰੀਆਂ ਨੂੰ ਇਹੀ ਕੰਮ ਰਹਿ ਗਿਆ ਵੀ ਭਗਤ ਗੁਰੂ ਦਾ ਰੌਲਾ ਪਾਉਣਾ, ਪੱਗ ਬੰਨ੍ਹਦੇ ਸੀ ਨਹੀਂ ਬੰਨ੍ਹਦੇ ਸੀ, ਉਹਨਾਂ ਦਾ ਕੰਮ ਇਹੀ ਰਹਿ ਗਿਆ। ਜਦ ਕਿ ਡਾਕਟਰ ਅੰਬੇਡਕਰ ਜਿਨ੍ਹਾਂ ਦੇ ਨਾਮ ਤੇ ਉਹਨਾਂ ਨੇ ਸੰਸਥਾਵਾਂ ਬਣਾਈਆਂ, ਉਹ ਸਾਨੂੰ ਇਹ ਸਿਖਾਉਂਦੇ ਆ।
ਬਿਲਕੁਲ।
ਸਾਡਾ ਪੱਧਰ ਇੰਨਾ ਨੀਵਾਂ ਗਿਰ ਜਾਊਗਾ, ਹੇਠਲੇ ਪੱਧਰ ਤੇ ਆ ਜਾਊਗਾ ਕਿ ਅਸੀਂ ਲੋਕਾਂ ਨੂੰ ਇਹਦਾ ਵੀ ਭਗਤ ਗੁਰੂ ਦੇ ਰੌਲੇ 'ਚ ਫਸਾਈ ਰੱਖਾਂਗੇ। ਇਹ ਮਸਲਾ ਹੀ ਨਹੀਂ ਹੈਗਾ ਭਗਤ ਗੁਰੂ ਦਾ। ਗੁਰੂ ਨੂੰ ਮੇਰੇ ਸਤਿਗੁਰੂ ਕਹਿਣ ਦੀ ਜ਼ਰੂਰਤ ਨਹੀਂ ਵੀ ਮੈਨੂੰ ਬਲਦੇਵ ਝੱਲੀ ਕਹੇ ਵੀ ਮੈਂ ਸਤਿਗੁਰੂ ਹਾਂ। ਗੁਰੂ ਇੱਦਾਂ ਚਾਹੁੰਦੇ ਮੇਰੇ ਕੋਲੋਂ? ਗੁਰੂ ਤਾਂ ਉਦੋਂ ਖੁਸ਼ ਹੁੰਦੇ ਆ ਜਦੋਂ ਮੈਂ ਉਹਨਾਂ ਦੇ ਦੱਸੇ ਹੋਏ ਰਸਤੇ ਤੇ ਚੱਲ ਕੇ ਆਪਣਾ ਤੇ ਆਪਣਾ ਆਲੇ ਦੁਆਲੇ ਦੇ ਵਿੱਚ ਉਹਨੂੰ ਸਾਫ਼ ਸੁਥਰਾ ਬਣਾਉਣਾ, ਨਰੋਆ ਬਣਾਉਣਾ। ਗੁਰੂ ਉਹਦੇ ਵਿੱਚ ਖੁਸ਼ ਵਾ। ਗੁਰੂ ਇਹਦੇ ਵਿੱਚ ਖੁਸ਼ ਨਹੀਂ ਹੈਗਾ ਕਿ ਨਿਕੰਮੀ ਔਲਾਦ ਸਾਰਾ ਦਿਨ ਬਾਪ ਨੂੰ ਗਾਲਾਂ ਕੱਢੇ ਤੇ ਜਦੋਂ ਪੈਸੇ ਲੈਣੇ ਹੋਣ, ਜਦੋਂ ਉਹਦੇ ਤੇ ਲੋੜ ਹੋਵੇ ਤਾਂ ਉਹਨੂੰ ਬਾਪੂ ਜੀ ਬਾਪੂ ਜੀ ਕਰੇ। ਇੱਦਾਂ ਨਹੀਂ ਹੋ ਸਕਦਾ। ਹਾਂਜੀ।
ਹਾਂਜੀ, ਇਹੋ ਭਾਈ ਇਹੋ ਤੇ ਗੱਲ ਹੈ ਵੀ ਜਿਵੇਂ ਤੁਸੀਂ ਕਹਿੰਦੇ ਨਿਕੰਮੀ ਔਲਾਦ, ਮੇਰੇ ਖਿਆਲ ਨਾਲ ਆਪਾਂ ਆਪਣੇ ਗੁਰੂਆਂ ਦੀਆਂ ਨਿਕੰਮੀਆਂ ਔਲਾਦਾਂ ਹੀ ਇੱਕ ਹਿਸਾਬ ਦੀਆਂ।
ਹੂੰ
ਕਿਉਂ? ਕਿਉਂਕਿ ਸਾਰਾ ਸਾਲ ਵੇਖੋ ਅਸੀਂ ਹੁਣ ਜੇਕਰ ਅਸੀਂ ਉਹ ਸਾਰਾ ਸਿਆਲ ਅਸੀਂ ਉਹੀ ਕਰਮਕਾਂਡ, ਉਹੀ ਪਖੰਡ, ਉਹੀ ਜਾਤ ਪਾਤ ਫੈਲਾਈ, ਤੇ ਹੁਣ ਆ ਚਾਰ ਕੁ ਦਿਨ ਸਾਨੂੰ ਬੜਾ ਤਾੜ ਚ ਅਸੀਂ ਢੋਲਕੀਆਂ ਛੈਣੇ ਲੈ ਕੇ ਤੇ ਘਰੋਂ ਘਰੀ ਇੱਕ ਪ੍ਰਚਾਰ ਆਪਾਂ ਬਾਣੀ ਦਾ ਨਹੀਂ ਕਰ ਰਹੇ, ਪ੍ਰਚਾਰ ਆਪਾਂ ਫਿਰ ਬਾਹਮਣਵਾਦ ਦੇ ਕਰ ਰਹੇ ਹਾਂ। ਜਾਂ ਤੇ ਹੋਵੇ ਨਾ ਕਿ ਆਪਾਂ ਕੋਈ ਪ੍ਰਚਾਰ ਬ- ਆਪਣੇ ਗੁਰੂਆਂ ਦਾ ਕਰ ਰਹੇ ਹਾਂ, ਗੁਰੂ ਰਵਿਦਾਸ ਦੀ ਬਾਣੀ ਦਾ ਕਰ ਰਹੇ ਹਾਂ, ਜਾਂ ਲੋਕਾਂ ਨੂੰ ਗੁਰੂ ਰਵਿਦਾਸ ਜਿੱਦਾਂ ਕਿ ਕ੍ਰਾਂਤੀਕਾਰੀ ਜਿਹੜੇ ਉਹ ਸੁਣਾ ਰਹੇ ਹਾਂ, ਤੇ ਉਹ ਮਤਲਬ ਹੀ ਨਹੀਂ ਬਣ ਰਿਹਾ ਲੋਕਾਂ ਦਾ। ਲੋਕੀ ਤੇ ਸਗੋਂ ਬ੍ਰਾਹਮਣਵਾਦ ਦਾ ਪ੍ਰਚਾਰ ਕਰ ਰਹੇ ਆ। ਆਉਂਦੇ ਘਰਾਂ 'ਚ ਉਹ ਕਲਪਨਿਕ ਉਹ ਕਲਪਿਤ ਗੁਰੂ ਰਵਿਦਾਸ ਦੀ ਫੋਟੋ ਲੱਗੀ ਆ, ਅੱਗੇ ਜੋਤ ਜਗਣ ਦੀ ਆ, ਉਹ ਭੰਗਵਾ ਝੰਡਾ ਲਿਆ ਕੇ ਰੱਖ ਦਿੰਦੇ ਆ, ਢੋਲਕੀਆਂ ਛੈਣੇ ਵਜਾਉਂਦੇ ਆ। ਉਹ ਉਹ ਵੀ ਆਪਣੀਆਂ ਜਿਹੜੀਆਂ ਮੁਰਾਦਾਂ ਜਿਵੇਂ ਕਿ ਉਹ ਇੱਕ ਗੈਬੀ ਸ਼ਕਤੀ ਕੋ ਮੰਗਦੇ ਆ, ਉਹ ਤੇ ਉਹ ਬਸ ਚੱਲ ਘਰੋਂ ਘਰੀ ਫੇਰ ਚੱਲ ਜਾਂਦੇ ਆ। ਅਸਲ 'ਚ ਅਸੀਂ ਜੇਕਰ ਗੁਰੂ ਜੇ ਕਿਸੇ ਵੀ ਗੁਰੂ ਨੇ ਸਾਨੂੰ ਜਿਹੜੀ ਗੱਲ ਸਮਝਾਈ ਆ, ਉਹਨਾਂ ਨੇ ਇਹੋ ਗੱਲ ਸਮਝਾਈ, ਜਿਵੇਂ ਕਿ ਆਪਾਂ ਬੇਗਮਪੁਰੇ ਦੀ ਗੱਲ ਕਰਦੇ ਹਾਂ, ਤੇ ਬੇਗਮਪੁਰਾ ਮੇਰੇ ਖਿਆਲ ਨਾਲ ਜ਼ਮੀਨੀ ਪੱਧਰ ਤੇ ਬਾਅਦ 'ਚ ਬਣੇਗਾ, ਪਹਿਲਾਂ ਆਪਾਂ ਆਪਣੇ ਦਿਮਾਗਾਂ 'ਚ ਬਣਾਈਏ।
ਹੂੰ
ਅਸਲ 'ਚ ਜਿਹੜਾ ਬੇਗਮਪੁਰਾ ਅਵਸਥਾ ਆ ਉਹ ਦਿਮਾਗ 'ਚੋਂ ਬਣਨੀ ਚਾਹੀਦੀ ਆ। ਹੁਣ ਜਿਵੇਂ ਆਪਾਂ ਕਹਿ ਲਈਏ ਹਿੰਦੂ ਰਾਸ਼ਟਰ ਦੀ ਗੱਲ ਆਪਾਂ ਤੁਸੀਂ ਕੀਤੀ ਸੀ ਪਹਿਲੇ, ਹਿੰਦੂ ਰਾਸ਼ਟਰ ਭਾਈ ਉਹਨਾਂ ਹਿੰਦੂ ਰਾਸ਼ਟਰ ਜੀ ਅੱਜ ਉਹ ਨੱਬੇ ਤੋਂ ਪਚਾਨਵੇਂ ਪਰਸੈਂਟ ਕਾਮਯਾਬ ਹੋ ਗਏ ਆ, ਤੇ ਉਹਨਾਂ ਨੇ ਸੌ ਸਾਲ ਪਹਿਲੇ ਜਾਂ ਇੱਕ ਸੌ ਵੀਹ ਤੀਹ ਸਾਲ ਪਹਿਲੇ ਆਪਣੇ ਦਿਮਾਗ 'ਚ ਹਿੰਦੂ ਰਾਸ਼ਟਰ ਦਾ ਖਰੜਾ ਤਿਆਰ ਕਰ ਲਿਆ ਉਹਨਾਂ ਲੋਕਾਂ ਨੇ, ਹਨਾ ਜੀ, ਉਹਨਾਂ ਪਲਾਨਿੰਗ ਕੀਤੀ ਆ।
ਪਲਾਨਿੰਗ ਕੀਤੀ ਆ ਕੀਤਾ।
ਸਾਡੀ ਕਾਹਦੀ ਪਲਾਨਿੰਗ ਆ? ਢੋਲਕੇ ਛੈਣੇ ਵਜਾ ਕੇ ਕੀ ਬੇਗਮਪੁਰਾ ਬਣ ਜਾਏਗਾ? ਕੀ ਆ ਡੀਜੇ ਦੇ ਬ- ਭੰਗੜੇ ਪਾ ਕੇ ਤੇ ਰੰਗ ਬਰੰਗੇ ਗੀਤ ਲਾ ਕੇ ਉਹ ਡੇਰੇ ਦੇ ਵਾਦੀ ਸਾਧਾਂ ਦੇ ਪਖੰਡੀਆਂ ਨੂੰ ਗੁਰੂ ਕਹਿ ਕੇ ਜਾਂ ਉਹਨਾਂ ਦੇ ਨਾਮਦਾਨ ਜਪ ਕੇ ਤੇ ਕੀ ਬੇਗਮਪੁਰਾ ਬਣ ਜਾਏਗਾ? ਜਾਂ ਗੁਰੂ ਰਵਿਦਾਸ ਮਹਾਰਾਜ ਜਿਹੜਾ ਬੇਗਮਪੁਰਾ ਚਾਹੁੰਦੇ ਸੀ ਉਹੀ ਵਸਾ ਲਾਂਗੇ? ਮੇਰੇ ਖਿਆਲ ਨਾਲ ਕਦੀ ਨਹੀਂ ਵਸਾ ਸਕਦੇ। ਤੇ ਜੇ ਇਹੋ ਹਾਲਾਤ ਰਹੇ ਨਾ ਭਾਜੀ, ਬੇਗਮਪੁਰਾ ਦੇ ਦੂਰ ਦੀ ਗੱਲ ਹੈ, ਮੇਰੇ ਖਿਆਲ ਨਾਲ ਇੱਥੇ ਕਿਤੇ ਉਹ ਵੀ ਕਿ ਉਹ ਨਾ ਹੋ ਜੇ ਵੀ ਬ- ਕੱਖ ਬ- ਬਚੇ ਹੀ ਨਾ ਵੀ ਸਾਡੇ ਲੋਕਾਂ ਦਾ, ਵੀ ਕਹਿ ਲਓ ਵੀ ਉਹ ਖੁਰਾ ਖੋਜ ਹੀ ਮਿਟ ਜੇ। ਇਹੋ ਜਿਹੀ ਅਸੀਂ ਮੂਰਖ ਮਤ ਕਰ ਰਹੇ ਹਾਂ ਜਾਂ ਜਿਹੋ ਜਿਹੇ ਕੰਮਾਂ ਨੂੰ ਅਸੀਂ ਹੱਥ ਪਾ ਚੁੱਕੇ ਹਾਂ। ਗੁਰੂ ਮਹਾਰਾਜ ਤੇ ਸਾਨੂੰ ਸਮਝਾਉਂਦੇ ਸੀ। ਹੁਣ ਵੇਖੋ ਇੰਨੇ ਸਾਢੇ ਛੇ ਸੌ ਸਾਲ ਬੀਤ ਗਏ, ਗੁਰੂ ਮਹਾਰਾਜ ਨੇ ਕਿਹਾ ਸੀ ਵੀ ਤੁਸੀਂ ਇਕੱਠੇ ਹੋ ਕੇ ਬਹਿਣਾ ਆ, ਤੁਸੀਂ ਇਕੱਠੇ, ਉਹਨੇ ਇਹ ਥੋੜ੍ਹੀ ਪਈ ਤੇ ਇੱਕੋ ਜਾਤ ਦੇ ਬੰਦੇ ਇਕੱਠੇ ਹੋ ਕੇ ਬਹਿ ਜਾਣੇ, ਬਾਕੀ ਨੂੰ ਕਿਸੇ ਨੂੰ ਮੂੰਹ ਹੀ ਨਾ ਲਾਇਓ, ਹਨਾ ਜੀ।
ਹੂੰ।
ਉਹਨੇ ਕਿਹਾ ਵੀ ਤੁਸੀਂ ਸਾਰਿਆਂ ਨੇ ਇਕੱਠੇ ਹੋ ਕੇ ਬਹਿਣਾ ਆ, ਤੁਸੀਂ ਭਾਵੇਂ ਗੁਰੂ ਰਵਿਦਾਸ ਦੇ ਵਾਰਸ ਹੋ, ਭਾਵੇਂ ਬਾਬਾ ਜੀਵਨ ਸਿੰਘ ਦੇ ਵਾਰਸ ਹੋਵੋ, ਭਾਵੇਂ ਕਬੀਰ ਮਹਾਰਾਜ ਦੇ ਵਾਰਸ ਹੋਵੋ, ਭਾਵੇਂ ਗੁਰੂ ਨਾਨਕ ਦੇ ਹੋਵੋ, ਭਾਵੇਂ ਗੁਰੂ ਗੋਬਿੰਦ ਸਿੰਘ ਦੇ ਹੋਵੋ, ਤੁਸੀਂ ਜਿਹੜਾ ਵੀ ਬੰਦਾ ਕ੍ਰਾਂਤੀਕਾਰੀ ਆ, ਭਾਵੇਂ ਜੱਟ, ਭਾਵੇਂ ਬਾਹਮਣ, ਭਾਵੇਂ ਨਾਈ, ਭਾਵੇਂ ਛੀਂਬਾ, ਕੋਈ ਵੀ ਹੋਵੇ, ਤੁਹਾਨੂੰ ਲੱਗਦਾ ਜੇਕਰ ਆਹ ਬੰਦਾ ਸਮਾਜ ਦਾ ਭਲਾ ਸੋਚ ਸਕਦਾ ਹੈ, ਸਮਾਜ ਨੂੰ, ਗਰੀਬਾਂ ਨੂੰ, ਮਜ਼ਦੂਰਾਂ ਨੂੰ ਉੱਚਾ ਚੁੱਕ ਸਕਦਾ ਹੈ, ਉਹਦੇ ਨਾਲ ਬੈਠੋ, ਵਿਚਾਰ ਚਰਚਾ ਕਰੋ। ਇਹ ਨੀ ਵੀ ਆਪਣੇ ਇੱਕ ਵਿਚਾਰਕ ਬੰਦੇ ਜਾਤ ਦੇ ਇਕੱਠੇ ਕਰਕੇ ਰੌਲਾ ਰੱਪਾ ਪਾ ਕੇ ਤੇ ਮੁੜ ਕੇ ਫੇਰ ਸਾਰਾ ਸਿਆਲ ਉਹੀ ਕੰਮ ਕਰੋ।
ਬੇਗਮਪੁਰਾ ਬੇਗਮਪੁਰਾ ਬਸ ਜਾਣਾ।
ਪਰ ਨਾ ਅਸੀਂ, ਮੈਨੂੰ ਤਾਂ ਸਮ- ਮੈਨੂੰ ਤਾਂ ਸਮਝ ਨਹੀਂ ਆਉਂਦੀ, ਅਸੀਂ ਜਨਮ ਦਿਹਾੜੇ ਦੀ ਜਿਵੇਂ ਭਾਈ ਹੋਣੇ ਨੇ ਕਿਹਾ, ਮੈਂ ਵੀ ਭਾਈ ਨੇ ਵੀ ਕਾਹਦੀ ਖੁਸ਼ੀ ਮਨਾਈਏ ਅਸੀਂ, ਜਦੋਂ ਸਾਰੇ ਪਾਸਿਓਂ ਆਪਾਂ ਹਾਰ ਚੁੱਕੇ ਹਾਂ ਭਾਜੀ, ਇੱਕ ਹਿਸਾਬ ਦਾ ਹਾਰੇ ਹੋਏ ਲੋਕ ਆ ਅਸੀਂ ਅਸਲ 'ਚ। ਜੇਕਰ ਅੱਜ ਸਾਡੇ ਗੁਰੂਆਂ ਦੇ ਵਿਚਾਰ ਲੋਕੀ ਪਹਿਰਾ ਨਹੀਂ ਦੇ ਰਹੇ, ਕਿਉਂ? ਕਿਉਂਕਿ ਅਸੀਂ ਲੋਕੀ ਅਸੀਂ ਕਿਤੇ ਨਾ ਕਿਤੇ ਫੇਲ ਹੋ ਗਏ ਹਾਂ। ਜੇਕਰ ਗੁਰੂ ਫੇਲ ਤਾਂ ਹੋਏ ਆ ਕਿ ਅਸੀਂ ਗੁਰੂਆਂ ਨੂੰ ਫੇਲ ਕੀਤਾ, ਸਾਡੇ ਆਗੂਆਂ ਨੇ, ਸਾਡੇ ਜਥੇਦਾਰਾਂ ਨੇ, ਸਾਡੇ ਜਿਹੜੇ ਡੇਰਾਵਾਦੀ ਲੋਕ, ਜਿਹੜੇ ਡੇਰੇ, ਤੁਸੀਂ ਡੇਰਾ ਬਣਾ ਲਿਆ ਵੱਖਰਾ, ਬੜਾ ਵਧੀਆ ਕੰਮ ਕੀਤਾ, ਚਲੋ ਠੀਕ ਆ, ਆਪਾਂ ਨੀ ਕਹਿੰਦੇ ਵੀ ਤੁਹਾਡੇ ਨਾਲ ਧੱਕਾ ਹੋਇਆ ਜਾਂ ਕੁਛ ਵੀ ਤੁਸੀਂ ਲਾ ਲਓ, ਤੁਸੀਂ ਇੱਕ ਵੱਖਰਾ ਸੰਪਰਦਾਇ ਕੰਮ ਕਾਇਮ ਕਰਤੀ, ਪਰ ਉਹਦਾ ਫਾਇਦਾ ਕੀ ਹੋਇਆ ਸਾਡੇ ਸਮਾਜ ਨੂੰ? ਮਤਲਬ ਤੇ ਆਪਾਂ ਫਾਇਦਾ ਵੇਖਣਾ ਨਾ ਵੀ ਜੇਕਰ ਇਹ ਵੱਖਰੇ ਹੋ ਕੇ ਵੀ ਕੰਮ ਫੇਰ ਹੀ ਉਹ ਕਰਨੇ ਆ ਬਾਹਮਣ ਵਾਲੇ, ਤੇ ਭੰਡਣਾ ਵੀ ਫੇਰ ਵੀ ਜੱਟਾਂ ਬਾਹਮਣਾਂ ਨੂੰ ਆ, ਤੇ ਫੇਰ ਸਾਡਾ ਵੱਖਰੇ ਹੋਣ ਦਾ ਫਾਇਦਾ ਕੀ ਆ?
ਹੂੰ।
ਜੇਕਰ ਆਪਾਂ ਨਹਾਉਣਾ ਗਾਈਆਂ ਵਾਂਗੂ ਛੱਪੜ 'ਚ ਹੀ ਆ, ਮੰਨ ਲਓ ਹਨਾ, ਜੇਕਰ ਆਪਾਂ ਗਾਈਆਂ ਵਾਂਗੂ ਛੱਪੜ 'ਚ ਹੀ ਵੜਨਾ, ਤੇ ਫਿਰ ਵੱਖਰਾ ਛੱਪੜ ਬਣਾ ਕੇ ਉਹ 'ਚ ਨਹਾਉਣ ਦਾ ਕੀ ਫਾਇਦਾ? ਫਿਰ ਗਾਈਆਂ ਨਾਲ ਹੀ ਡੁਬਕੀਆਂ ਮਾਰੀ ਜਾਓ ਛੱਪੜ 'ਚ, ਹਨਾ।
<laughs>
ਸਿਰਫ ਇਹ ਮੂਰਖਾਂ ਵਾਲੀ ਗੱਲ ਹੀ ਹੈ ਨਾ, ਉਹ ਗਾਈਆਂ ਨਹਾਉਂਦੀਆਂ ਛੱਪੜ 'ਚ ਤੇ ਅਸੀਂ ਵੱਖਰਾ ਨਹਾਉਣ ਜੀ, ਸਾਡਾ ਛੱਪੜ ਵਧੀਆ।
ਬਿਲ
ਛੱਪੜ ਤਾਂ ਛੱਪੜ ਆ, ਭਾਵੇਂ ਸਾਡੇ ਨਾਲ ਗਾਈਆਂ ਹੈਗੀਆਂ ਭਾਵੇਂ ਨਹੀਂ ਹੈਗੀਆਂ, ਹੈਗੇ ਤਾਂ ਅਸੀਂ ਵੀ ਗਾਈਆਂ ਵਾਂਗੂ ਹੀ ਆ ਫਿਰ।
ਬਿਲਕੁਲ। ਬਿਲਕੁਲ, ਬਿਲਕੁਲ।
ਅਸਲ 'ਚ ਸਿਰਫ ਇੱਕ ਵਖਰੇਵਾਂ ਪੈਦਾ ਕਰ ਚੁੱਕੇ ਹਾਂ ਅਸੀਂ। ਕੋਈ ਰਵਿਦਾਸੀਆ ਬਣ ਗਿਆ, ਕੋਈ ਕਬੀਰ ਪੰਥੀਆ, ਕੋਈ ਰੰਗਰੇਟਾ, ਕੋਈ ਆ ਰਾਮਗੜੀਆ, ਕੋਈ ਲੁਬਾਣਾ। ਗੁਰੂਆਂ ਨੇ ਤੇ ਸਾਨੂੰ ਮਿਲ ਕੇ ਰਹਿਣ ਦੀ ਸਿੱਖਿਆ ਦਿੱਤੀ ਸੀ। ਗੁਰੂਆਂ ਨੇ ਕਹੇ ਭਾਈ ਸਾਰੇ ਮਿਲ ਕੇ ਰਹੋ ਤੇ ਤੁਹਾਡਾ ਰਾਜ ਭਾਗ ਦਿਨਾਂ 'ਚ ਆ ਜਾਊਗਾ।
ਹੂੰ।
ਤੇ ਨਾ ਮੈਂ ਇੱਕ ਗੱਲ ਨਾ ਮੈਂ ਬੜੀ ਸੋਚਦਾ ਹੁੰਦਾ ਕਿ ਜੋ ਸੋਚ ਅਸੀਂ ਇਹ ਨਾ ਸੋਚੀਏ ਵੀ ਬਾਹਮਣ ਮਾੜਾ ਬਾਹਮਣ ਮਾੜਾ, ਨਹੀਂ, ਜੋ ਸੋਚ ਜਿੰਨੀ ਚਤਰਾਈ, ਜਿੰਨੀ ਚਲਾਕੀ, ਜਿੰਨੀ ਚੁਸਤੀ ਫੁਰਤੀ ਬ੍ਰਾਹਮਣ ਵਿੱਚ ਹੈ ਨਾ, ਸਾਡੇ ਲੋਕੀ ਤੇ ਪਾਸ ਵੀ ਹੈ ਨਹੀਂ।
ਹੂੰ।
ਕਪਾਸਕੂ ਹੈ ਮੇਰੇ ਖਿਆਲ ਨਾਲ ਕਦੇ ਵੀ ਨਹੀਂ ਹੋ ਸਕਦੇ ਇਹ। ਉਹ ਜੋ ਕਿਉਂਕਿ ਉਹ ਵੇਖੋ ਉਹ ਆਪਣੇ ਕੰਮ ਇਹਨਾਂ ਤੋਂ ਕਰਵਾਈ ਜਾ ਰਿਹਾ,
ਹੂੰ।
ਜੋ ਉਹਨੇ ਕੰਮ ਆਪ ਕਰਨੇ ਆ ਨਾ ਉਹ ਇਹਨਾਂ ਇਹਨਾਂ ਦੇ ਹੱਥੋਂ ਕਰਵਾਈ ਜਾ ਰਿਹਾ, ਹਾਲਾਂਕਿ ਇਹ ਲੋਕ ਉਹਨੂੰ ਚੰਗਾ ਨਹੀਂ ਸਮਝਦੇ।
ਹੂੰ, ਸਾਰੇ ਸਾਰੇ
ਬ੍ਰਾਹਮਣ ਇੰਨਾ ਸ਼ੈਤਾਨ ਆ, ਬ੍ਰਾਹਮਣ ਬ੍ਰਾਹਮਣ ਇੰਨਾ ਚਲਾਕ ਚੁਸਤ ਆ, ਉਹ ਆਪਣੇ ਦੁਸ਼ਮਣ ਕੋਲੋਂ ਹੀ ਫਾਇਦਾ ਲਈ ਜਾ ਰਿਹਾ ਤੇ ਸਾਡੇ ਸਾਡੇ ਕੋਲ ਤੇ ਆਪਣੇ ਮਿੱਤਰਾਂ ਕੋਲੋਂ ਫਾਇਦਾ ਨਹੀਂ ਲਿਆ ਜਾ ਰਿਹਾ।
ਹੂੰ, ਹੂੰ, ਮਿੱਤਰਾਂ ਨੂੰ ਤਾਂ ਦੁਸ਼ਮਣ ਸਮਝਦੇ ਨਾ ਆਪਣੇ, ਦੁਸ਼ਮਣ ਨੂੰ ਮਿੱਤਰ।
ਬ੍ਰਾਹਮਣ ਚਤਰ ਚਲਾਕ ਹੈ ਜੇਕਰ, ਹਾਂਜੀ
ਜੀ।
ਉਹੀ ਨਾ ਵੀ ਅਸੀਂ ਲੋਕੀ ਕਿਤੇ ਨਾ ਕਿਤੇ ਅਸੀਂ ਫੇਲ ਹੋ ਗਏ ਆ ਭਾਜੀ। ਹੁਣ ਕਿਤੇ ਵੀ ਲਾ ਲਓ, ਆ ਤੁਸੀਂ ਇੱਕ ਵੀਡੀਓ ਪਾਈ ਘੋੜੀ ਤੇ ਨਹੀਂ ਚੜਨ ਦਿੱਤਾ ਜਾਂ ਕਿਤੇ ਸਾਨੂੰ ਗੁਰਦੁਆਰੇ ਨਹੀਂ ਵੜਨ ਦਿੱਤਾ। ਮੈਂ ਤੇ ਆਪਣੇ ਲੋਕਾਂ ਨੂੰ ਇੱਕੋ ਗੱਲ ਕਹਿਣਾ ਚਾਹੁੰਦਾ, ਜਿਹੜੇ ਲੋਕ ਇੰਨੀ ਗੱਲ ਕਹਿੰਦੇ ਆ ਨਾ ਵੀ ਅਸੀਂ ਇੱਕ ਕੋਈ ਧਿਰ ਬਣਾਉਣੀ ਜਾਂ ਕੁਛ ਵੀ ਕਰਨੀ ਆ, ਤੇ ਮੈਂ ਹਰ ਇੱਕ ਬੰਦੇ ਨੂੰ ਇਹੋ ਗੱਲ ਕਹਿਣਾ ਆ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਇਲੈਕਸ਼ਨਾਂ ਆ ਰਹੀਆਂ ਭਾਈ, ਕਿਉਂਕਿ ਦੇਖੋ ਭਾਜੀ ਫੌਜ 'ਚ ਉਹ ਭਰਤੀ ਹੋ ਸਕਦਾ ਆ ਜਿਹਦੇ ਕੋ ਮਤਲਬ ਕਹਿ ਲਈਏ ਵੀ ਉਹ ਫੌਜੀ ਉਹ ਟ੍ਰੇਨਿੰਗ ਪਾਸ ਕੀਤੀ ਹੋਵੇ, ਵਰਦੀ ਹੋਵੇ ਹਨਾ, ਰਫਲ ਹੋਵੇ। ਤੇ ਮੈਂ ਆਪਣੇ ਲੋਕਾਂ ਨੂੰ ਇਹੋ ਗੱਲ ਕਹਿਣਾ ਵੀ ਆਪਾਂ ਰੋਣੇ ਰੋਣੇ ਛੱਡੀਏ, ਕਿਉਂਕਿ ਜਿੰਨਾ ਤੱਕ ਅਸੀਂ, ਕਿਉਂਕਿ ਜੇਕਰ ਆਰ ਐਸ ਐਸ ਨੇ ਹਿੰਦੂ ਰਾਸ਼ਟਰ ਕਾਇਮ ਕੀਤਾ ਨਾ ਭਾਜੀ, ਉਹਨਾਂ ਕੋਲ ਇੱਕ ਸੰਸਥਾ ਸੀ, ਉਹਨਾਂ ਕੋਲ ਇੱਕ ਕਹਿ ਲਈਏ ਵੀ ਇੱਕ ਉਹ ਹੀ ਇੱਕ ਉਹਨਾਂ ਕੋਲ ਗਰੁੱਪ ਸੀ ਜਿਹੜਾ ਉਹਨਾਂ ਦੀ ਮਦਦ ਕਰਦਾ ਸੀ ਹਨਾ, ਭਾਵੇਂ ਲੁੱਕ ਕੇ ਕਰਦਾ ਭਾਵੇਂ ਸਾਹਮਣੇ ਆਏ ਕਰਦਾ ਹਨਾ ਜੀ, ਉਹਨਾਂ ਦੀ ਮਦਦ ਕਰਦਾ ਸੀ, ਉਹਨਾਂ ਨੂੰ ਆਰਥਿਕ ਪੱਖੋਂ ਮਜ਼ਬੂਤ ਕਰਦਾ ਸੀ, ਉਹਨਾਂ ਨੂੰ ਲੀਡਰ ਬਣਾਉਂਦਾ ਸੀ, ਉਹਨਾਂ ਨੂੰ ਕਹਿ ਲਈਏ ਵੀ ਆਪਣੇ ਲੋਕਾਂ ਨੂੰ ਉਹ ਚੁੱਕਦਾ ਸੀ, ਉਹਨਾਂ ਨੂੰ ਹਰ ਇੱਕ ਅਦਾਰੇ ਵਿੱਚ ਉਹਨਾਂ ਨੇ ਬ੍ਰਾਹਮਣ ਸੈੱਟ ਕਰ ਦਿੱਤੇ ਤੇ ਕੱਲ ਨੂੰ ਸਾਨੂੰ ਕਿਸੇ ਵੀ ਅਦਾਰੇ ਦੀ ਲੋੜ ਪਵੇ ਉਹਦੇ ਚ ਸਾਡਾ ਬੰਦਾ ਹੋਵੇ, ਸਾਡੀ ਪੈਰਵਾਈ ਕਰੇ, ਉਹ ਦੂਜੇ ਬੰਦੇ ਦੀ ਪੈਰਵਾਈ ਨਾ ਕਰੇ, ਦੂਜੇ ਬੰਦੇ ਦੇ ਹੱਕ 'ਚ ਨਾ ਕਿਤੇ ਭੁਗਤ ਜੇ ਹਨਾ ਜੀ।
ਹੂੰ ਯਾ ਯਾ
ਤੇ ਸਾਨੂੰ ਵੀ ਮੇਰੇ ਖਿਆਲ ਨਾਲ ਹੁਣ ਸਾਡੇ ਲੋਕਾਂ ਨੂੰ ਇਹੋ ਚਾਹੀਦਾ ਆ, ਕਿਉਂਕਿ ਸਾਡੇ ਕੋਲ ਇਸ ਵੇਲੇ ਜੇਕਰ ਸਿੱਖਾਂ ਦੀ ਮੰਨਿਆ ਜਾਵੇ ਕਿ ਬੜੀ ਜਿਹੜੀ ਕਹਿ ਲਈਏ ਸੰਪੂਰਨ ਸੰਸਥਾ ਆ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ। ਤੇ ਮੇਰਾ ਤੇ ਮੰਨਣਾ ਇਹੋ ਹੀ ਹੈ ਕਿ ਆਪਾਂ ਸਾਰੇ ਅੰਮ੍ਰਿਤਧਾਰੀ ਹੋ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਕਿ ਜਿੱਥੇ ਕਿ ਉਹ ਜਿਹੜੀ ਕਾਬਜ਼ ਧਿਰ ਆ ਉਹ ਵਿਕਾਊ ਮਾਲ ਆ, ਉਹ ਕਹਿ ਲਈਏ ਵੀ ਸਿੱਖੀ ਨਾਲ ਉਹਨਾਂ ਦਾ ਕੋਈ ਵਾਸਤਾ ਹੀ ਨਹੀਂ ਆ, ਗੁਰੂਆਂ ਨਾਲ ਉਹਨਾਂ ਦਾ ਕੋਈ ਵਾਸਤਾ ਨਹੀਂ ਆ, ਤੇ ਆਪਾਂ ਉੱਥੇ ਖੁਦ ਕਾਬਜ਼ ਹੋਈਏ ਤੇ ਐਸੇ ਲੋਕਾਂ ਨੂੰ ਧੱਕੇ ਮਾਰ ਕੇ ਬਾਹਰ ਕੱਢੀਏ। ਤੇ ਫਿਰ ਫਿਰ ਜਿਹੜਾ ਉਹ ਸੰਗਤ ਦਾ ਲੱਖਾਂ ਕਰੋੜਾਂ ਅਰਬਾਂ ਰੁਪਈਆ ਜਿਹੜਾ ਕਿ ਘੜੰਮ ਚੌਧਰੀ ਜਾਂ ਕੌਮ ਦੇ ਠੇਕੇਦਾਰ ਖਾ ਰਹੇ ਆ, ਉਹ ਜਿਹੜਾ ਪੈਸਾ ਸੰਗਤ ਦਾ ਆ ਉਹ ਗਰੀਬ ਸਿੱਖਾਂ ਦੇ ਜਾਂ ਗਰੀਬ ਮਜ਼ਦੂਰਾਂ ਦੇ ਉੱਤੇ ਲਾਇਆ ਜਾਏ, ਉਹਨਾਂ ਨੂੰ ਪੜ੍ਹਾਇਆ ਜਾਏ, ਉਹਨਾਂ ਨੂੰ ਅਫਸਰ ਬਣਾਇਆ ਜਾਏ, ਉਹਨਾਂ ਨੂੰ ਉਹਨਾਂ ਨੂੰ ਹਰ ਇੱਕ ਪੱਖੋਂ ਮਜ਼ਬੂਤ ਕੀਤਾ ਜਾਵੇ।
ਬਿਲਕੁਲ ਜੀ।
ਕਹਿੰਦੇ ਜਿਹੜੇ ਅਸਲ 'ਚ ਜਿਹੜੇ ਲੋਕ ਆ ਉਹ ਆਰਥਿਕ ਪੱਖੋਂ ਬੜੇ ਮਜ਼ਬੂਤ ਆ, ਸਿੱਖਿਆ ਤੋਂ ਬੜੇ ਵਾਂਝੇ ਆ। ਤੇ ਜੇਕਰ ਸਾਡੇ ਕੋਲ ਵੀ ਉਹਨਾਂ ਕੋਲ ਸੰਸਥਾ ਆ, ਉਹਨਾਂ ਕੋਲ ਆਰ ਐਸ ਐਸ ਆ, ਕਿਉਂਕਿ ਅਸੀਂ ਹਰ ਹਰ ਕੋਈ ਜਾਣਦਾ ਆ ਉਹਨਾਂ ਕੋਲ ਇੱਕ ਬੜੀ ਪਾਵਰਫੁਲ ਗਰੁੱਪ ਆ ਜਿਹੜਾ ਆਰ ਐਸ ਐਸ ਜਿਹਨੂੰ ਹਰ ਕੋਈ ਲੋਕੀ ਕਹਿੰਦੇ ਹਨਾ। ਹੁਣ ਹਰ ਕੋਈ ਲੋਕੀ ਮੰਨ ਲਓ ਤੁਸੀਂ ਇਹ ਨਾ ਤੁਸੀਂ ਸੱਚ ਬੋਲਦੇ ਜੇ, ਤੁਹਾਨੂੰ ਪਤਾ ਕਿਸੇ ਨੇ ਕੀ ਕਹਿ ਦੇਣਾ ਵੀ ਇਹ ਤੇ ਆਰ ਐਸ ਐਸ ਦਾ ਬੰਦਾ ਹਨਾ ਜੀ। ਹੁਣ ਇੰਨੀ ਗੱਲ ਕਿਉਂ ਕਹੀ ਜਾਂਦੀ?
ਹੂੰ ਉਹ ਮਜ਼ਬੂਤ ਆ।
ਕਿਉਂ? ਕਿਉਂਕਿ ਉਹਨੂੰ ਪਤਾ ਅਸੀਂ ਆਰ ਐਸ ਐਸ ਦਾ ਮੁਕਾਬਲਾ ਨਹੀਂ ਕਰ ਸਕਦੇ ਹਨਾ ਜੀ, ਤੇ ਇਹਨੂੰ ਆਰ ਐਸ ਦਾ ਬੰਦਾ ਬਣਾ ਦਿਓ।
ਹੂੰ
ਹੁਣ ਕਾਮਨ ਜੀ ਗੱਲ ਆ, ਬਹੁਤ ਸਾਰੇ ਲੋਕਾਂ ਨੂੰ ਇਹੋ ਗੱਲ ਕਹਿ ਕੇ ਟਰਕਾਇਆ ਜਾਂਦਾ, ਮੈਨੂੰ ਵੀ ਕਈ ਲੋਕ ਕਹਿ ਦਿੰਦੇ ਆ ਇਹ ਤੇ ਆਰ ਐਸ ਦਾ ਬੰਦਾ। ਕਿਉਂ? ਕਿਉਂਕਿ ਉਹਨਾਂ ਕੋਲ ਮੇਰੀਆਂ ਗੱਲਾਂ ਦੇ ਜਵਾਬ ਨਹੀਂ ਹੁੰਦੇ ਜਾਂ ਤੁਹਾਡੀਆਂ ਗੱਲਾਂ ਦੇ ਉਹ ਬੰਦੇ ਕੋ ਤੁਹਾਡੇ ਦੁਸ਼ਮਣ ਕੋ, ਦੁਸ਼ਮਣ ਤੇ ਚਲੋ ਵਿਚਾਰਾਂ ਦੀ ਆਪਣੇ ਕਹਿ ਲਈਏ ਵੀ ਖੇਡ ਸਾਰੀ, ਉਹ ਜਿਹੜਾ ਵਿਚਾਰਧਾਰਾ ਦਾ ਦੂਜੇ ਦੁਸ਼ਮਣ ਆ ਉਹਨੂੰ ਪਤਾ ਕਿ ਮੇਰੇ ਕੋਲ ਬਲਦੇਵ ਸਿੰਘ ਝੱਲੀ ਦੇ ਜਿਹੜੇ ਕੀ ਆ ਵਿਚਾਰ ਆ, ਇਹਦਾ ਕੋਈ ਕਾਟ ਛਾਟ ਨਹੀਂ ਹੈਗੀ, ਉਹ ਐਂਡ ਤੇ ਕਹਿੰਦਾ ਇਹ ਤੇ ਆਰ ਐਸ ਦਾ ਬੰਦਾ ਆ ਹਨਾ ਜੀ, ਕਿਉਂਕਿ ਉਹਨੂੰ ਪਤਾ ਕਿ ਆਰ ਐਸ ਐਸ ਜਿਹੜੀ ਹੈਗੀ ਆ
ਤੁਹਾਨੂੰ ਮੈਂ ਦੱਸਾਂ ਇਹਦਾ ਸੌਖਾ ਤਰੀਕਾ। ਹਾਂ, ਉਹ ਮਜ਼ਬੂਤ ਵਾ, ਤੁਹਾਨੂੰ ਸੌ ਹਾਂ ਹਾਂਜੀ, ਤੁਹਾਨੂੰ ਸੌਖਾ ਤਰੀਕਾ ਹੈ ਉਹਦੇ ਤੋਂ ਛੁਟਕਾਰਾ।
ਗਲੋਂ ਬਲਾਵਾਂ ਲਾਉਣ ਦਾ, ਜਿਵੇਂ ਗਲੋਂ ਬਲਾਵਾਂ।